ਇੱਕ ਝੋਟੋ ਇਕੱਠੇ ਹੋਵੋ ਰਾਜਨੀਤਿਕ ਪਾਰਟੀਆਂ ਨੇ ਸਾਨੂੰ ਵੰਡਿਆ ਪਿਆ ਕਾਨੂੰਨ ਅਸੀਂ ਚਾਹੁੰਦੇ ਹਾਂ ਵੀ ਸਜ਼ਾ ਦੇਵੇ ਪਰ ਜੇ ਕਾਨੂੰਨ ਸਜ਼ਾ ਨਹੀਂ ਦੇਵੇਗਾ ਤਾਂ ਉਹ ਅਕਾਲ ਪੁਰਖ ਨੂੰ ਸਜ਼ਾਆਂ ਉਹਨਾਂ ਨੂੰ ਦਿੱਤੀਆਂ ਨਹੀਂ ਬੜੀਆਂ ਨੇ ਤੇ ਅਕਾਲ ਪੁਰਖੇ ਦੇਵੇਗਾ ਵੀ ਕਤਲੇਆਮ ਜਿਹੜਾ ਸੀ ਕੀਤਾ ਗਿਆ ਸੀ ਅੱਜ ਸਾਡੇ ਉਹਨਾਂ ਭੈਣਾ ਭਰਾਵਾਂ ਨੂੰ ਕਿਤੇ ਉਹਨਾਂ ਦੇ ਜ਼ਖਮਾਂ ਤੇ ਮੱਲਮ ਲੱਗੇ ਹੋਗੀ ਇਹ ਸੋਚੀ ਸਮਝੀ ਸ਼ਹਿਜ ਤੈ ਜਿਹੜਾ ਕੀਤਾ ਗਿਆ ਅੱਜ ਉਹਦਾ ਇਨਸਾਫ ਗੁਰੂ ਤੇਗ ਬਹਾਦਰ ਪਹਾੜਸ਼ਣ ਸਾਡੀ ਝੋਲੀ ਵਿੱਚ ਪਾਇਆ ਪਟਿਆਲੇ ਭਾਈ ਸੋਢੀ ਸਾਹਿਬ ਸਾਡੇ ਇਹਨਾਂ ਨੇ ਆਪਣੇ ਸੰਗੀ ਸਾਥੀਆਂ ਦੇ ਨਾਲ ਜੋ ਸ਼ੋਮਨੀ ਅਕਾਲੀ ਦਲ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਇਹਦੇ ਯੂਥ ਵਿੰਗ ਦੇ ਪ੍ਰਧਾਨ ਨੇ ਪਟਿਆਲੇ ਪਰ ਬੜੇ ਕੁ ਜੁਝਾਰੂ ਆਗੂ ਨੇ ਇੱਕ ਨੌਜਵਾਨ ਲੀਡਰ ਨੇ ਕੋਈ ਵੀ ਪੰਥਕ ਜਿੱਥੇ ਜ਼ਰੂਰਤ ਹੁੰਦੀ ਹੈ ਤੇ ਉਥੇ ਵੱਧ ਚੜ ਕੇ ਅੱਗੇ ਪਹੁੰਚਦੇ ਨੇ ਤੇ ਅੱਜ ਜਿਹੜੇ ਗੁਰਦੁਆਰਾ ਸ਼੍ਰੀ ਦੂਖਨਵਾਰ ਸਾਹਿਬ ਦੇ ਬਾਹਰ ਆ ਜੋ ਲੱਡੂ ਵੰਡੇ ਗਏ ਨੇ ਇੱਕ ਖੁਸ਼ੀ ਦਾ ਪ੍ਰਗਟਾਵਾ ਗੁਰੂ ਤੇਗ ਬਹਾਦਰ ਪਾਸ਼ਾ ਦੇ ਚਰਨਾਂ 'ਚ ਬੈਠ ਕੇ ਵੀ ਜਿਸ ਧਰਤੀ ਤੇ ਜਾ ਕੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਸ਼ਾ ਮਹਾਰਾਜ ਨੇ ਆਪਣਾ ਲਹੂ ਡੋਲ੍ਹਿਆ ਸੀ ਜਿਨ੍ਹਾਂ ਦੇ ਵਾਸਤੇ ਡੋਲ੍ਹਿਆ ਸੀ ਤੇ ਉਸੇ ਧਰਤੀ ਦੇ ਉੱਪਰ ਗੁਰਤੇਗ ਬਾਧਰ ਪਾਸ਼ਾ ਦੀ ਅਨਸਵੰਸ ਗੁਰਤੇਗ ਬਾਧਰ ਪਾਸ਼ਾ ਦੋਸਤ ਫਲਵਾੜੀ ਨੂੰ ਤਹਿਸਨਾਸ ਕੀਤਾ ਗਿਆ 1984 ਦੇ ਵਿੱਚ ਕਤਲ-ਏ-ਆਮ ਕੀਤਾ ਗਿਆ ਕਿਉਂਕਿ ਉਹ ਲੋਕ ਜਿਹੜੇ ਸੀ ਉਹ ਗੁਰੂ ਸਾਹਿਬ ਦੀ ਕੁਰਬਾਨੀ ਨੂੰ ਭੁੱਲ ਗਏ ਸੀ ਵੀ ਸਾਡੇ ਵਾਸਤੇ ਲਹੂ ਡੋਲਿਆ ਤੇ ਅਸੀਂ ਕੀ ਕੀਤਾ ਸਾਡੇ ਭੈਣਾ ਭਰਾਵਾਂ ਦੇ ਗਲਾਂ 'ਚ ਪਾ ਕੇ ਟਾਇਰ ਉਹਨਾਂ ਨੂੰ ਸਾੜਿਆ ਗਿਆ ਤੀਆਂ ਭੈਣਾ ਬਲਦ ਕਰ ਕੀਤੇ ਗਏ ਤੇ ਉਹਦਾ ਜਿਹੜਾ ਮੁੱਖ ਦੋਸ਼ੀ ਸੀ ਸੱਜਣ ਕੁਮਾਰ ਉਹਨੂੰ ਕੱਲ ਜਿਹੜੀ ਹੈ ਉਮਰ ਕੈਂਸਰ ਜਿਹੜੀ ਸੁਣਾਈ ਗਿਆ ਉਹਦੇ ਸਬੰਧ ਵਿੱਚ ਅੱਜ ਇੱਥੇ ਇਕੱਠੇ ਹੋ ਕੇ ਅਸੀਂ ਸਾਰੇ ਭੈਣਾ ਭਰਾਵਾਂ ਨੇ ਆਪਸ ਵਿੱਚ ਖੁਸ਼ੀ ਜਿਹੜੀ ਉਹ ਸਾਂਝੀ ਕੀਤੀ ਆ ਪਰ ਮੈਂ ਬੇਨਤੀ ਕਰਾਂ ਵੀ ਇਹ ਦੇ ਇਹ ਸੱਜਨ ਕੁਮਾਰ ਕੇ ਲਈ ਇੱਕ ਨਹੀਂ ਹੋਰ ਵੀ ਬੜੇ ਨੇ ਜਿਨ੍ਹਾਂ ਨੂੰ ਕਾਨੂੰਨ ਅਸੀਂ ਚਾਹੁੰਦੇ ਆ ਵੀ ਸਜ਼ਾ ਦੇਵੇ ਪਰ ਜੇ ਕਾਨੂੰਨ ਸਜ਼ਾ ਨਹੀਂ ਦੇਵੇਗਾ ਤਾਂ ਉਹ ਅਕਾਲਪੁਰਗ ਨੇ ਸਜ਼ਾਆਂ ਉਹਨਾਂ ਨੂੰ ਦਿੱਤੀਆਂ ਨਹੀਂ ਬੜੀਆਂ ਨੇ ਤੇ ਅਕਾਲਪੁਰਗ ਕੇ ਦੇਵੇਗਾ ਵੀ ਪਰ ਅਸੀਂ ਫੇਰ ਵੀ ਜਿਹੜੇ 1984 ਦੇ ਜਿਹੜੇ ਉਸ ਸਮੇਂ ਦੇ ਦੰਗਾ ਸ਼ਬਦਤ ਮੈਂ ਨਹੀਂ ਵਰਤਾਂਗਾ ਲੋਕ ਦੰਗਿਆ ਕਹਿੰਦੇ ਨੇ ਇਹ ਤਾਂ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਕਤਲੇਆਮ ਜਿਹੜਾ ਸੀ ਕੀਤਾ ਗਿਆ ਸੀ ਅੱਜ ਸਾਡੇ ਉਹਨਾਂ ਭੈਣਾ ਭਰਾਵਾਂ ਨੂੰ ਕਿਤੇ ਉਹਨਾਂ ਦੇ ਜ਼ਖਮਾਂ ਤੇ ਮਲਮ ਲੱਗੀ ਹੋएगी ਕਿਉਂਕਿ ਮੈਂ ਜਦੋਂ ਉਸ ਕਲੋਨੀ 'ਚ ਜਾਣਾ ਜਿਹਨੂੰ ਵਿਡੋ ਕਲੋਨੀ ਕਿਹਾ ਜਾਂਦਾ ਹੈ ਜਦੋਂ ਮੈਂ ਉਸ ਗੁਰੂ ਘਰ ਪਿੱਛੇ ਜੀ ਮੇਰੀ ਕਥਾ ਸੀ ਤੇ ਜਦੋਂ 1984 ਦਾ ਉਹਨਾਂ ਨੇ ਵੱਡਾ ਕੱਟ ਕੀਤਾ ਤੇ ਜਦੋਂ ਮੈਂ ਉਹ ਕਮਰੇ ਨੂੰ ਵੇਖਿਆ ਜਿੱਥੇ ਸਾਡੇ ਭੈਣਾ ਭਰਾਵਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਸੀ ਤਾਂ ਅੰਦਰੋਂ ਬੜਾ ਦਰਦ ਜਿਹੜਾ ਸੀਗਾ ਉਟਦਾ ਸੀ ਸੋ ਇਸ ਕਰਕੇ ਇਹ ਸੋਚੀ ਸਮਝੀ ਸ਼ਹਿਜ਼ਾ ਤੈ ਜਿਹੜਾ ਕੀਤਾ ਗਿਆ ਅੱਜ ਉਹਦਾ ਇਨਸਾਫ ਗੁਰੂ ਤੇਗ ਬਹਾਦਰ ਪਾਸ਼ਾਣ ਸਾਡੀ ਝੋਲੀ ਵਿੱਚ ਪਾਇਆ ਤੇ ਅਸੀਂ ਅਰਦਾਸ ਕਰਦੇ ਹਾਂ ਵੀ ਹੋਰ ਵੀ ਜਿਹੜੇ ਦੁਸ਼ਟ ਪਾਪੀ ਜਿਨ੍ਹਾਂ ਨੇ ਇਸ ਨਰ ਸੰਘਾਰ ਦੇ ਵਿੱਚ ਇਹ ਕਤਲਿਆਮ ਕੀਤਾ ਉਹਨਾਂ ਨੂੰ ਗੁਰੂ ਸਾਹਿਬ ਆਪ ਸਜ਼ਾਵਾ ਦੇਣ ਬਾਕੀ ਕੌਮ ਨੂੰ ਬੇਨਤੀ ਹੈ ਇੱਕ ਜੁਟ ਹੋਵੋ ਇਕੱਠੇ ਹੋਵੋ ਰਾਜਨੀਤਿਕ ਪਾਰਟੀਆਂ ਨੇ ਸਾਨੂੰ ਵੰਡਿਆ ਪਿਆ ਅਸੀਂ ਗਰਾਊਂਡ ਪੱਧਰ ਤੇ ਇਕੱਠੇ ਹੋ ਕੇ ਜਦੋਂ ਇਨਸਾਫ਼ ਲਈ ਇਕੱਠੇ ਹੋ ਕੇ ਲੜਾਂਗੇ ਇੱਕ ਆਵਾਜ਼ ਚ ਲੜਾਂਗੇ ਤਾਂ ਯਕੀਨਨ ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਸਾਨੂੰ ਕਾਮਯਾਬੀਆਂ ਬਖਸ਼ਣਗੇ ਅੱਜ ਸਿੱਖ ਕੌਮ ਦੇ ਵਿੱਚ ਬਹੁਤ ਖੁਸ਼ੀ ਵਾਲਾ ਦਿਨ ਹੈ ਦੇਖੋ ਜਿੰਨਾ ਮਾਵਾ ਨਾਲੇ ਬੀਤੀ ਹੈ ਜਨਾਨਾ ਭੈਣਾਂ ਨਾਲ ਬੀਤੀ ਹੈ ਉਹਨਾਂ ਨੂੰ ਜਾ ਕੇ ਪੁੱਛੇ ਕੋਈ ਆਪਾਂ ਤਾਂ ਸੋਚ ਸਕਦੇ ਹਾਂ ਇਹ ਹੰਡਾਇਆ ਉਹਨਾਂ ਦੇ ਜ਼ਖਮਾਂ ਦੇ ਕੁਝ ਤਾਂ ਮਲਮ ਲੱਗੂਗੀ ਨਾ ਵੀ ਜੀ ਸਾਨੂੰ ਇੰਨਾ ਇਨਸਾਫ਼ ਮਿਲਿਆ ਸਾਡੇ ਕਿਸੇ ਦੇ ਬੱਚੇ ਦੇ ਪਤੀ ਕੀਰ ਕਿਤੇ ਨੇ ਹਣਾ ਜੀ ਉਸ ਜੱਜ ਦਾ ਮੈਂ ਦਿਲੋਂ ਧੰਨਵਾਦ ਆ ਜਿਨੇ ਇਹਨੂੰ ਸਜ਼ਾ ਸੁਣਾਈ ਇਸ ਤੋਂ ਇਲਾਵਾ ਜਿੰਨੇ ਕੁ ਵੀ ਤੁਸੀਂ ਮੈਂ ਕਹਿੰਦਾ ਵੀ ਗਿਣਤੀ ਹੋਣੀ ਜਿਨ੍ਹਾਂ ਨੇ ਸਿੱਖ ਕਤਲੇਆਮ ਦੇ ਵਿੱਚ ਆਪਣਾ ਹੱਥ ਸੀਗਾ ਸਭ ਨੂੰ ਪਤਾ ਓਪਨ ਬੱਚੇ-ਬੱਚਿਆਂ ਨੂੰ ਪਤਾ ਉਹਨਾਂ ਨੂੰ ਵੀ ਸਜ਼ਾ ਜਦੋਂ ਸੁਣਾਈ ਜਾਏਗੀ ਨਾ ਜੀ ਉਹਨਾਂ ਭੈਣਾ ਮਾਵਾਂ ਦੇ ਕਾਲਜੇ ਨੂੰ ਠੰਡ ਪਏਗੀ ਵੀ ਇਹਨਾਂ ਦੋਖੀਆਂ ਨੇ ਸਾਡੀ ਧੀ ਭੈਣ ਨਾਲ ਸਾਡੇ ਪਿਓ ਪੁੱਤ ਨਾਲ ਆ ਕੁਝ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ